ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹਰ ਰੋਜ਼ ਲੱਖਾਂ ਸ਼ਰਧਾਲੂ ਨਤਮਸਤਕ ਹੋਣ ਲਈ ਪੁੱਜਦੇ ਨੇ। ਇਸ ਦੇ ਨਾਲ ਹੀ ਸ਼ਰਧਾਲੂ ਅਰਦਾਸ ਕਰਦੇ ਨੇ ਤੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਨੇ। ਉਸ ਪਵਿੱਤਰ ਸਰੋਵਰ ਦਾ ਜਲ ਸ਼ਰਧਾਲੂ ਆਪਣੇ ਘਰਾਂ ਨੂੰ ਵੀ ਲੈ ਕੇ ਜਾਂਦੇ ਆ। ਸੋ ਅੱਜ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਉਹ ਪਵਿੱਤਰ ਸਰੋਵਰ ਦਾ ਜਲ ਕਿੱਥੋਂ ਆਉਂਦਾ ਹੈ। ਅਸੀਂ ਉਸ ਹੰਸਲੀ ਤੇ ਮੌਜੂਦ ਹਾਂ ਜਿੱਥੇ ਪਿਛਲੇ ਕਈ ਸਾਲਾਂ ਤੋਂ ਇਸ ਹੰਸਲੀ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਉਸ ਦੇ ਨਾਲ ਨਾਲ ਹੋਰ ਚਾਰ ਗੁਰਦੁਆਰਿਆਂ ਨੂੰ ਪ- ਪਵਿੱਤਰ ਸਰੋਵਰ ਦਾ ਜਲ ਜਾਂਦਾ ਹੈ। ਤਿੰਨ ਭਾਗਾਂ ਦੇ ਵਿੱਚ ਇਹ ਜਲ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੱਕ ਪੁੱਜਦਾ ਹੈ। ਉਸ ਤੋਂ ਬਾਅਦ ਸ਼ਰਧਾਲੂ ਉਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਆ। ਇਹ ਉਹ ਹੰਸਲੀ ਹੈ। ਇਸ ਹੰਸਲੀ ਦੇ ਜ਼ਰੀਏ ਜਿਹੜਾ ਪਵਿੱਤਰ ਜਿਹੜਾ ਜਲ ਹੈ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੱਕ ਪੁੱਜਦਾ ਹੈ ਤੇ ਜਿੰਨੀ ਜ਼ਰੂਰਤ ਹੁੰਦੀ ਹੈ ਇਹ ਜਲ ਉਹਨਾਂ ਹੱਥੋਂ ਲਿੱਤਾ ਜਾਂਦਾ। ਉਸ ਤੋਂ ਬਾਅਦ ਇਸ ਦਰਵਾਜ਼ੇ ਨੂੰ ਬੰਦ ਕਰ ਦਿੱਤਾ ਜਾਂਦਾ ਤੇ ਉਸ ਜਲ ਨੂੰ ਜਿਹੜਾ ਹੱਥੋਂ ਨਿਕਲਦਾ ਹੈ, ਉਸ ਜਲ ਨੂੰ ਦੂਸਰੀ ਜਗ੍ਹਾ ਤੇ, ਇਸ ਦੇ ਸਾਹਮਣੇ ਤੁਹਾਨੂੰ ਉਹ ਵੀ ਤਸਵੀਰਾਂ ਦਿਖਾਵਾਂਗੇ, ਦੂਸਰੀ ਜਗ੍ਹਾ ਤੇ ਉਸ ਜਲ ਨੂੰ ਸਟੋਰ ਕੀਤਾ ਜਾਂਦਾ। ਉਸ ਤੋਂ ਬਾਅਦ ਤੀਸਰੀ ਜਗ੍ਹਾ ਤੇ ਜਾ ਕੇ ਤੀਸਰੇ ਪੜਾਅ ਦੇ ਵਿੱਚ ਜਿਹੜਾ ਉਹ ਜਲ ਹੈ ਉਸ ਨੂੰ ਸਾਫ਼ ਕੀਤਾ ਜਾਂਦਾ ਤੇ ਅੱਗੇ ਲਈ ਜਿਹੜਾ ਸਰੋਵਰ ਦੇ ਲਈ ਜਲ ਨੂੰ ਭੇਜਿਆ ਜਾਂਦਾ ਹੈ। ਸੋ ਜਿਸ ਜਗ੍ਹਾ ਤੇ ਸਟੋਰ ਕੀਤਾ ਜਾਂਦਾ ਹੈ, ਤੁਹਾਨੂੰ ਉਹ ਵੀ ਤਸਵੀਰਾਂ ਦਿਖਾਵਾਂਗੇ। ਸਭ ਤੋਂ ਪਹਿਲਾਂ ਉਸ ਹੰਸਲੀ ਦੀ ਤਸਵੀਰਾਂ, ਕਿੰਨੀ ਪੁਰਾਣੀ ਹੈ ਹੰਸਲੀ ਹੈ। ਸਾਡੇ ਨਾਲ ਸਮਾਜ ਸੇਵੀ ਵੀ ਮੌਜੂਦ ਹੈ, ਅਸੀਂ ਸਮਾਜ ਸੇਵੀ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਜਿਹੜੀ ਤੁਹਾਨੂੰ ਆਪਾਂ ਇਸ ਤੋਂ ਪਹਿਲਾਂ ਗੱਲ ਕਹੀ ਹੈ ਕਿ ਇਸ ਜਲ ਨੂੰ ਸਟੋਰ ਕੀਤਾ ਜਾਂਦਾ, ਸੋ ਉਹ ਜਗ੍ਹਾ ਵਾ ਜਿੱਥੇ ਇਸ ਜਲ ਨੂੰ ਸਟੋਰ ਕੀਤਾ ਜਾਂਦਾ, ਫਿਰ ਇਸ ਤੋਂ ਬਾਅਦ ਅੱਗੇ ਸਾਫ਼ ਕਰਨ ਲਈ ਇਸ ਜਲ ਨੂੰ ਭੇਜਿਆ ਜਾਂਦਾ। ਸੋ ਅੰਦਰ ਜਿਹੜਾ ਜਿਸ ਜਗ੍ਹਾ ਤੇ ਸਟੋਰ ਕੀਤਾ ਗਿਆ, ਤੁਹਾਨੂੰ ਅੰਦਰ ਦੀ ਤਸਵੀਰਾਂ ਵੀ ਦਿਖਾਵਾਂਗੇ ਕਿ ਇਹ ਉਹ ਜਲ ਹੈ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਾਲ ਨਾਲ ਚਾਰ ਹੋਰ ਗੁਰਦੁਆਰੇ ਕਿਹੜੇ ਨੇ, ਉਹ ਆਪਾਂ ਸਮਾਜ ਸੇਵੀ ਕੋਲੋਂ ਜਾਣਾਂਗੇ। ਭਾਜੀ, ਅ- ਇਹ ਉਹ ਹੰਸਲੀ ਹੈ, ਕਿੰਨੀ ਪੁਰਾਣੀ ਹੈ ਤੇ ਜਲ ਨੂੰ ਕਿਵੇਂ ਜਿਹੜਾ ਸਰੋਵਰ ਤੱਕ ਪਹੁੰਚਾਇਆ ਜਾਂਦਾ ਹੈ?
ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਬਜੀਤ ਸਿੰਘ ਸੋਨੂ ਜੰਡਿਆਲਾ। ਇਹ ਬੜਾ ਲੰਮੇ ਸਮੇਂ ਤੋਂ ਜਿਹੜਾ ਜੀ ਇਹ ਅਹ, ਜਿਹੜਾ ਜਲ ਇੱਥੇ ਸਟੋਰ ਹੋ ਕੇ ਜਾ ਰਿਹਾ ਉੱਥੇ, ਇਹ ਰਾਜੇ ਮਹਾਰਾਜਿਆਂ ਦੇ ਟਾਈਮ ਦਾ ਵਾ, ਜਿਸ ਵੇਲੇ ਹਰਮੰਦਰ ਸਾਹਿਬ ਦੇ ਵਿੱਚ ਇੱਕ ਵਾਰੀ ਜਲ ਦੀ ਬੜੀ ਕਮੀ ਆ ਗਈ ਸੀ ਤੇ ਉਸ ਵੇਲੇ ਜਿਹੜੇ ਸੰਤ ਮਹਾਂਪੁਰਸ਼ ਸੀਗੇ ਉਹਨਾਂ ਨੇ ਉਪਰਾਲਾ ਕੀਤਾ ਸੀਗਾ। ਔਰ ਇਹ ਜਿਹੜੀ ਵਿਰਾਸਤੀ ਨਹਿਰ ਆ ਤਾਰਾਂ ਵਾਲਾ ਪੁਲ, ਇਹ ਪਠਾਨਕੋਟ ਤੋਂ ਆਉਂਦੀ ਆ ਔਰ ਇੱਥੇ ਜਿੱਥੇ ਪਵਿੱਤਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਜਲ ਜਾਂਦਾ ਵਾ ਔਰ ਰਾਮਸਰ, ਸੰਤੋਖਸਰ, ਖੋਲਸਰ, ਉਹ ਇੱਕ ਸਰ ਜਿਹੜਾ ਉੱਥੇ ਜਾਂਦਾ ਵਾ। ਤੇ ਉਸ ਤੋਂ ਇਲਾਵਾ ਜਿਹੜਾ ਵਾ ਇਹ ਥੋੜ੍ਹੇ ਹੀ ਦੂਰ ਇੱਥੋਂ ਆਪਾਂ ਪਿੱਛੇ ਚੱਲ ਜਾਈਏ ਤੇ ਸਾਡੇ ਪਵਿੱਤਰ ਸਥਾਨ ਜਿਹੜੇ ਆ ਹੋਰ ਵੀ, ਅਹ, ਦੁਰਗਿਆਣਾ ਮੰਦਿਰ ਨੂੰ ਵੀ ਇੱਥੋਂ ਜਲ ਜਾਂਦਾ। ਤੇ ਇੱਥੇ ਜਿਹੜਾ ਜਲ ਪਹਿਲਾਂ ਪਹਿਲੇ ਪੜਾਅ 'ਚ ਜਿੰਨਾ ਕਿ ਇੱਥੇ ਜ਼ਰੂਰਤ ਹੁੰਦਾ ਇੱਥੇ ਸਟੋਰ ਕਰ ਲਿਆ ਜਾਂਦਾ, ਫਿਰ ਇੱਥੋਂ ਜਿਹੜਾ ਅੱਗੇ ਘਿਓ ਮੰਡੀ ਜਾਂਦਾ। ਔਰ ਇਹ ਪਾਣੀ ਬੜਾ ਪਵਿੱਤਰ ਆ ਔਰ ਇੱਥੋਂ ਦੀ ਜਿਹੜੀ ਸਾਂਭ ਸੰਭਾਲ ਆ ਉਹ ਐਸ ਜੀ ਪੀ ਸੀ ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ ਉਹ ਕਰ ਰਹੀ ਆ ਔਰ ਬੜੇ ਵਧੀਆ ਢੰਗ ਨਾਲ ਕਰ ਰਹੀ ਆ। ਔਰ ਅਸੀਂ ਇਹਦੇ ਆਲੇ ਦੁਆਲੇ ਜਿਹੜਾ ਬਾਹਰ ਨਹਿਰ ਦੇ ਨਾਲ ਸਫਾਈ ਕਰਵਾ ਰਹੇ ਸੀ ਔਰ ਉੱਥੇ ਵੀ ਜਿਹੜਾ ਸਾਨੂੰ ਇੱਥੇ ਹੁਣ, ਅ, ਪਤਾ ਲੱਗਾ ਜਿਵੇਂ ਜਿਵੇਂ ਅਸੀਂ ਗਾੜੀ ਨੂੰ ਵੱਧ ਰਹੇ ਹਾਂ, ਇੱਥੇ ਵੀ ਸਾਫ਼ ਸਫਾਈ ਜਿਹੜੀ ਅਸੀਂ ਸ਼ੁਰੂ ਕਰਤੀ। ਬਾਹਰ ਤੁਸੀਂ ਦੇਖਿਆ ਕਿੰਨੇ ਗੰਦਗੀ ਦੇ ਢੇਰ ਲੱਗੇ ਆ ਔਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਨਹੀਂ ਇਹ ਗੱਲ ਦਾ ਪਤਾ ਔਰ ਅੰਧ ਵਿਸ਼ਵਾਸ ਵਿੱਚ ਪੈ ਕੇ ਕੁਝ ਲੋਕ ਉੱਥੇ ਪਰੇ ਬੈਠ ਕੇ ਜਾਦੂ ਟੂਣੇ ਕਰਦੇ ਆ। ਔਰ ਸੌ ਟਿੱਪਰ ਇੱਥੇ ਭੂਰੀ ਵਾਲੇ ਸੰਤਾਂ ਨੇ ਜਿਹੜਾ ਗੰਦਗੀ ਦਾ ਕਢਾਇਆ ਇਸ ਨਹਿਰ ਚੋਂ। ਇਹ ਨਹਿਰ ਨੇ ਨਾਲੇ ਦਾ ਰੂਪ ਲੈ ਲਿਆ ਸੀ ਪਹਿਲਾਂ, ਤੇ ਇਸ ਨਹਿਰ ਨੂੰ ਬਚਾਉਣ ਲਈ ਇੱਥੇ ਦੇ ਐਮਪੀ ਤੇ ਹੋਰ ਨੁਮਾਇੰਦਿਆਂ ਨੇ ਬੜਾ ਯੋਗਦਾਨ ਪਾਇਆ ਔਰ ਇਹ ਜਿਹੜਾ ਆਲਾ ਦੁਆਲਾ ਸਾਫ਼ ਕਰਾ ਰਹੇ ਆ। ਤੇ ਮੈਂ ਇਹਦੇ ਰੋਜ਼ ਹੀ ਅਸੀਂ ਜਦੋਂ ਇੱਥੇ ਆ ਕੇ ਦੇਖਦੇ ਆ ਤੇ ਕੁਛ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕ, ਉਹ ਚੰਦ ਕੁ ਲੋਕ ਆ ਜਿਹੜੇ ਸਾਡੇ ਸ਼ਹਿਰ ਦਾ ਨਾਮ ਖਰਾਬ ਕਰਦੇ ਆ, ਚੁੰਨੀਆਂ ਦੇ ਬੋਰੇ ਭਰ ਭਰ ਕੇ ਲਿਆਉਂਦੇ, ਮੂਰਤੀਆਂ ਲਿਆਉਂਦੇ ਆ, ਦੇਵੀ ਦੇਵਤਿਆਂ ਦੇ, ਗੁਰੂ ਪੀਰ ਪੈਗੰਬਰਾਂ ਦੀਆਂ ਫੋਟੋਆਂ ਲਿਆਉਂਦੇ, ਕੁੱਜੇ ਲਿਆਉਂਦੇ, ਸੁੱਟਦੇ ਆ। ਤੇ ਉਹ ਬੜਾ ਹੀ ਜਿਹੜੀ ਮਾੜੀ ਗੱਲ ਆ। ਵੇਖੋ, ਜਿੱਥੋਂ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਹੋਵੇ, ਸਾਨੂੰ ਗੁਰੂ ਸਾਹਿਬ ਤੇ ਭਰੋਸਾ ਰੱਖਣਾ ਚਾਹੀਦਾ ਵਾ। ਇਹ ਜਿਹੜੀ ਗੁਰੂ ਰਾਮਦਾਸ ਮਹਾਰਾਜ ਦੀ ਵਸਾਈ ਹੋਈ ਨਗਰੀ ਆ AMRITSAR, ਤੇ ਸਾਨੂੰ ਵਿਸ਼ਵਾਸ ਹੋਣਾ ਚਾਹੀਦਾ ਆਪਣੇ ਰਾਹਬਰਾਂ ਤੇ, ਗੁਰੂ ਪੀਰ ਪੈਗੰਬਰਾਂ ਤੇ, ਤੇ ਇਹੋ ਜਿਹੇ ਕੰਮ ਸਾਨੂੰ ਜਿਹੜੇ ਆ ਇਹ ਕਰਮਕਾਂਡਾਂ 'ਚ ਨਹੀਂ ਪੈਣਾ ਚਾਹੀਦਾ।
ਜੇ ਗੱਲ ਕਰੀਏ ਤੇ ਹੰਸਲੀ ਬਹੁਤ ਪੁਰਾਣੀ ਹੈ, ਲੇਕਿਨ ਬਹੁਤ ਲੋਕਾਂ ਨੂੰ ਨਹੀਂ ਪਤਾ ਕਿ ਪਵਿੱਤਰ ਸਰੋਵਰ ਨੂੰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਨੂੰ ਜਲ ਇੱਥੋਂ ਜਾਂਦਾ। ਇਸ ਦੇ ਨਾਲ ਚਾਰ ਹੋਰ ਗੁਰਦੁਆਰੇ ਹੈ, ਉੱਥੋਂ ਜਲ ਜਾਂਦਾ ਹੈ। ਹੰਸਲੀ ਦਾ ਜਿਸ ਕੀ ਮਕਸਦ ਆ, ਮਤਲਬ ਹੰਸਲੀ ਤੋਂ ਜੇ ਜਲ ਜਾਂਦਾ, ਕਿਸ ਹਿਸਾਬ ਨਾਲ ਇਸ ਨੂੰ ਭੇਜਿਆ ਜਾਂਦਾ ਤੇ ਕਿੱਡੀ ਪੁਰਾਣੀ ਹੰਸਲੀ?
ਇਹ ਜੀ ਕਾਫੀ ਪੁਰਾਣੀ ਆ। ਵੇਖੋ, ਇਹ ਸਾਡੇ ਜੰਮਣ ਤੋਂ ਪਹਿਲਾਂ ਦਾ ਹੀ ਆ। ਇਹ ਜਿਸ ਸਮੇਂ ਇਹ ਹੰਸਲੀ ਬਣਾਈ ਗਈ ਸੀਗੀ, ਇੱਥੋਂ ਸੰਤ ਮਹਾਂਪੁਰਸ਼ ਜਿਹੜੇ ਸੀਗੇ ਉਹਨਾਂ ਨੇ ਇੱਥੋਂ ਦੀ ਮੰਗ ਨੂੰ ਵੇਖਦਿਆਂ, ਕਿਉਂਕਿ ਪਹਿਲਾਂ ਜਿਹੜਾ ਜਲ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਿਹੜੇ ਹਿਸਾਬ ਨਾਲ ਸਟੋਰ ਕੀਤਾ ਜਾਂਦਾ ਸੀਗਾ, ਅੱਜ ਉਦੋਂ ਬਾਰਿਸ਼ਾਂ ਵੀ ਹੁੰਦੀਆਂ ਸੀਗੀਆਂ ਤੇ ਇੰਨਾ ਪਾਣੀ ਦਾ ਜਿਹੜਾ ਸਿਸਟਮ ਨਹੀਂ ਸੀ ਹੁੰਦਾ ਜਲ ਦਾ।
ਹੂੰ ਹੂੰ
ਪਰ ਉਹਨਾਂ ਨੇ ਉਹਨਾਂ ਮੰਗਾਂ ਨੂੰ ਮੁੱਖ ਰੱਖਦਿਆਂ ਦੇਖਿਆ ਪਹਿਲਾਂ ਵੀ ਇਹ ਜਿਹੜਾ ਹੁਣ ਜ਼ਰੂਰਤ ਹੈ ਅੱਜ, ਤੇ ਉੱਥੇ ਜਿਹੜਾ ਇਹਨਾਂ ਨੇ ਮੰਗ ਉਹ ਵੇਖਦਿਆਂ ਰਾਜੇ ਮਹਾਰਾਜਿਆਂ ਨਾਲ ਗੱਲ ਕਰਕੇ ਇਸ ਨਹਿਰ ਨੂੰ ਸਿੱਧਾ ਇੱਥੋਂ ਦੀ ਕਢਵਾਇਆ। ਪਰ ਇੱਥੋਂ ਦੇ ਲੋਕਾਂ ਨੂੰ ਨਹੀਂ ਪਤਾ ਇਹ ਵਿਰਾਸਤੀ ਨਹਿਰ ਹੈ। ਸਭ ਤੋਂ ਪਹਿਲਾਂ ਇੱਥੇ ਪਹਿਲੀ ਵਾਰੀ ਬੱਤੀ ਪੈਦਾ ਕੀਤੀ ਗਈ ਤੇ ਹਰਿਮੰਦਰ ਸਾਹਿਬ ਤੋਂ ਜਿਹੜੀ ਇਹ ਪਹਿਲੀ ਵਾਰੀ ਇੱਥੋਂ ਲਾਈਟ ਵੀ ਪੈਦਾ ਹੋਈ, ਉਹ ਪਰਲੇ ਬੰਨੇ ਤਾਰਾਂ ਵਾਲੇ ਪੁਲ ਤੇ ਆ।
ਹੂੰ
ਤੇ ਇੱਥੋਂ ਜਿੰਨਾ ਕੁ ਜ਼ਰੂਰਤ ਹੁੰਦੀ ਜਲ ਦੀ, ਓਨਾ ਕੁ ਜਲ ਇੱਥੋਂ ਗਾੜਲੇ ਬੰਨੇ ਭੇਜ ਦਿੱਤਾ ਜਾਂਦਾ, ਫਿਰ ਉੱਥੇ ਸਟੋਰ ਕਰ ਲਿਆ ਜਾਂਦਾ, ਉੱਥੋਂ ਫਿਰ ਦੂਜੇ ਪੜਾਅ ਤੇ ਘਿਓ ਮੰਡੀ ਤੇ ਉੱਥੋਂ ਜਿਹੜਾ ਵਾ ਜਿੰਨੀ ਜ਼ਰੂਰਤ ਹੈ।
ਇਸ ਨੂੰ ਸਾਫ਼ ਸਾਫ਼ ਜਿਹੜਾ ਜਲ ਨੂੰ, ਕਿਉਂਕਿ ਇਹ ਜਲ ਤੇ ਹਲੇ ਬਹੁਤ ਗੰਦਾ ਵਾ, ਇਸ ਨੂੰ ਇੱਥੇ ਸਟੋਰ ਕਰਕੇ ਜਦੋਂ ਘਿਓ ਮੰਡੀ ਭੇਜਿਆ ਜਾਂਦਾ, ਕੀ ਉਹਨੂੰ ਪਿਊਰੀਫਾਈ ਕੀਤਾ ਜਾਂਦਾ, ਸਾਫ਼ ਕੀਤਾ ਜਾਂਦਾ?
ਬਿਲਕੁਲ ਸਾਫ਼ ਸੁਥਰਾ ਕਰਕੇ ਭੇਜਿਆ ਜਾਂਦਾ ਜੀ। ਇਹ ਤੇ ਬੜਾ ਮਤਲਬ ਵਧੀਆ ਤਰੀਕੇ ਨਾਲ ਜਿਹੜਾ ਐਸਜੀਪੀਸੀ ਇਹ ਸ਼ਲਾਘਾਯੋਗ ਕੰਮ ਕਰ ਰਹੀ ਆ। ਵੇਖੋ, ਕਿਸੇ ਨੂੰ ਐਵੇਂ ਨਹੀਂ ਭੰਡਣਾ ਚਾਹੀਦਾ, ਪਰ ਜਿਹੜਾ ਚੰਗਾ ਕੰਮ ਹੈ ਉਹ ਚੰਗਾ ਕੰਮ ਹੀ ਆ। ਉੱਥੇ ਜਿੰਨੀ ਜ਼ਰੂਰਤ ਹੁੰਦੀ ਆ, ਇੱਥੇ ਹੀ ਤੁਸੀਂ ਵੇਖੋਗੇ ਜਿੱਥੇ ਸਟੋਰ ਕੀਤਾ ਵਾ, ਇੱਥੇ ਜਲ ਜਿਹੜਾ ਵਾ ਇੱਕ ਸ਼ੀਸ਼ੇ ਵਰਗਾ ਸਾਫ਼ ਜਲ ਆ ਤੇ ਇੱਥੋਂ ਹੀ ਪਿਉਰੀਫਾਈ ਹੋ ਕੇ ਅਗਾੜੀ ਜਾਂਦਾ ਵਾ। ਤੇ ਇੱਥੇ ਤੇ ਤੁਸੀਂ ਦੇਖਿਆ ਵੀ ਹੁਣ ਸਾਫ਼ ਹੈ ਜਲ, ਇੱਥੋਂ ਵੀ ਅੱਗੇ ਅੱਗੇ ਜਿਹੜਾ ਇੱਥੇ ਬਾਹਰ ਦੀ ਸਥਿਤੀ ਆ ਨਾ, ਜਿੱਥੋਂ ਨਹਿਰ ਦਾ ਇਹੋ ਜਿਹਾ ਮਾਹੌਲ ਬਣਾਤਾ ਵਾ ਵੀ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਨੂੰ ਨਹੀਂ ਇਹ ਗੱਲ ਦਾ ਪਤਾ ਕਿ ਉਹ ਇੰਨੇ ਲੋਕੀ ਮਾਨਸਿਕ ਰੋਗੀ ਹੋ ਗਏ ਆ। ਜਿਸ ਗੁਰੂ ਰਾਮਦਾਸ ਮਹਾਰਾਜ ਨੇ ਨਗਰੀ ਵਸਾਈ ਆ ਔਰ ਚਾਰ ਦਰਵਾਜ਼ੇ ਰੱਖੇ ਆ, ਮਾਨਵਤਾ ਦਾ ਸੰਦੇਸ਼ ਦਿੱਤਾ ਵਾ, ਹਰ ਵਰਗ ਦੇ ਲੋਕ ਜਿਹੜੇ ਜਾਂਦੇ ਉੱਥੇ ਗੁਰੂ ਸਾਹਿਬ ਨੂੰ ਨਮਸਕਾਰ ਕਰਦੇ, ਪਰ ਇਹ ਲੋਕਾਂ ਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਪਰਮਾਤਮਾ ਤੇ ਭਰੋਸਾ ਰੱਖੀਏ, ਵਹਿਮਾਂ ਭਰਮਾਂ ਦੇ ਵਿੱਚ ਕੁਝ ਨਹੀਂ ਰੱਖਿਆ।
ਹੂੰ।
ਜਦੋਂ ਅਸੀਂ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦੇ ਆ ਤੇ ਉੱਥੇ ਇਹ ਚੀਜ਼ਾਂ ਜਿਹੜੀਆਂ ਵਾ ਸਾਡਾ ਨੁਕਸਾਨ ਕਰਦੀਆਂ ਵਾ, ਤੇ ਇਸ ਕਰਕੇ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ, ਰੱਬ ਦਾ ਵਾਸਤਾ ਇਹਦੇ ਵਿੱਚ ਗੰਦਗੀ ਨਾ ਪਾਓ।
ਇਸ ਦੇ ਇਸ ਦੇ ਨਾਲ ਆਖਰੀ ਸਵਾਲ, ਇਸ ਦੇ ਨਾਲ ਹੋਰ ਕਿੰਨੇ ਗੁਰਦੁਆਰੇ ਤੁਸੀਂ ਦੱਸੇ ਹੈ ਤੇ ਉਹ ਗੁਰਦੁਆਰੇ ਕਿਹੜੇ ਕਿਹੜੇ ਹੈ ਜਿੱਥੇ ਜਲ ਜਾਂਦਾ?
ਰਾਮਸਰ, ਕੌਲਸਰ, ਸੰਤੋਖਸਰ, ਵਿਵੇਕਸਰ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਔਰ ਪਿੱਛੇ ਤੋਂ ਥੋੜਾ ਅੱਗੇ ਜਾਵਾਂਗੇ ਤੇ ਉਹ ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ, ਉੱਥੇ ਵੀ ਇਦਾਂ ਹੀ ਹੰਸਨੀ।
ਸੋ ਸਮਾਜ ਸੇਵੀਆਂ ਦਾ ਬਿਲਕੁਲ ਕਹਿਣਾ ਹੈ ਕਿ ਇਸ ਹੰਸਲੀ ਨੂੰ ਸਾਫ਼ ਰੱਖਿਆ ਜਾਣਾ ਚਾਹੀਦਾ, ਕਿਉਂਕਿ ਜਿਹੜੇ ਪੰਜ ਗੁਰਦੁਆਰੇ ਹੈ ਤੇ ਨਾਲ ਹੀ ਜਿਹੜਾ ਦੁਰਗਿਆਣਾ ਸਥਲ ਹੈ, ਦੁਰਗਿਆਣਾ ਮੰਦਿਰ, ਉੱਥੋਂ ਉੱਥੇ ਵੀ ਜਿਹੜਾ ਸਰੋਵਰ ਨੂੰ ਜਲ ਇਸੀ ਜਗ੍ਹਾ ਤੋਂ ਜਾਂਦਾ। ਸੋ ਇਹ ਉਹ ਹੰਸਲੀ ਹੈ, ਇੱਕ ਵਾਰੀ ਫੇਰ ਤੁਹਾਨੂੰ ਤਸਵੀਰਾਂ ਦਿਖਾਣਾ ਦਿਖਾਵਾਂਗੇ। ਇਹ ਉਹ ਹੰਸਲੀ ਹੈ ਜਿਹੜੀ ਕਾਫੀ ਪੁਰਾਣੀ ਹੈ ਤੇ ਇਸ ਜਗ੍ਹਾ ਤੋਂ ਜਲ ਦੂਸਰੀ ਜਗ੍ਹਾ ਤੇ ਸਟੋਰ ਕੀਤਾ ਜਾਂਦਾ, ਫਿਰ ਤੀਸਰੀ ਜਗ੍ਹਾ ਤੇ ਉਸ ਨੂੰ ਸਾਫ਼ ਕਰਕੇ ਪਵਿੱਤਰ ਸਰੋਵਰ 'ਚ ਭੇਜਿਆ ਜਾਂਦਾ। ਸੋ ਲੋਕਾਂ ਨੂੰ ਅਪੀਲ ਜ਼ਰੂਰ ਕੀਤੀ ਹੈ ਕਿ ਇਸ ਜਗ੍ਹਾ ਤੇ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਪੈ ਕੇ ਇਸ ਜਿਹੜਾ ਸਰੋਵਰ, ਇਸ ਜਗ੍ਹਾ ਤੇ ਕੋਈ ਵੀ ਚੀਜ਼ਾਂ ਨਾ ਸੁੱਟੋ ਤੇ ਇਸ ਦੀ ਸਾਫ਼ ਸਫਾਈ ਰੱਖੋ, ਕਿਉਂਕਿ ਇਸ ਦਾ ਜਲ ਜਿਹੜਾ ਪਵਿੱਤਰ ਸਰੋਵਰਾਂ ਨੂੰ ਜਾਂਦਾ ਤੇ ਇਸ ਦੀ ਸਾਫ਼ ਸਫਾਈ ਰੱਖਣਾ ਆਮ ਲੋਕਾਂ ਦਾ ਕੰਮ ਹੈ। ਅਮਿਤ ਸ਼ਰਮਾ, Punjab Tak, AMRITSAR.